ਆਹ ਮੁੰਡੇ ਨੂੰ ਆਖਿਆ ਸੀਗਾ ਵੀ ਬਾਹਰ ਵਗ ਜਾ, ਬਾਹਰ ਵਗ ਜਾ, ਲੋਕ ਜਾਈ ਜਾਂਦੇ ਆ ਬਾਹਰਲੇ ਦੇਸ਼ਾਂ ਦੇ ਵਿੱਚ ਤੇ ਤੂੰ ਇੱਥੇ ਮੱਥਾ ਮਾਰੀ ਜਾਂਦਾ ਗਾ। ਬਥੇਰਾ ਆਖਿਆ ਇਹਨੂੰ, ਕਿਉਂ ਆਉਂਦਾ ਸਵਾਦ ਹੁਣ?
ਬਾਈ ਫੁੱਲ ਸਵਾਦ ਆ ਯਾਰ
ਹੈ ਨਾ ਤੈਨੂੰ ਆਖਿਆ ਸੀ ਬਾਹਰ ਵਗ ਜਾ, ਇੱਥੇ ਬੈਠਾ ਹੋਣਾ ਪਸ਼ੂਆਂ 'ਚ।
ਬਾਈ। ਗੁਲਾਮੀ ਥੋੜੀ ਕਰਨੀ ਯਾਰ।
ਹੈ
ਆ ਨਜ਼ਾਰੇ ਆਪਦਾ ਕੰਮ ਕਰੀ ਜਾਂਦੇ ਆ, ਘੰਟਾ ਇੱਕ ਕਰਨਾ ਗਾ, ਦੁਆ ਵਿਹਲੇ ਆ।
ਮੈਨੂੰ ਲੱਗਦਾ ਤੂੰ ਗੋਹੇ 'ਚ ਮੱਥਾ ਮਾਰੀ ਜਾਂਦਾ ਇੱਥੇ।
ਨਾ ਨਾ ਬਾਈ, ਤੇਰੇ ਭਾ ਦੀ ਗੋਹੇ 'ਚ ਮੱਥਾ ਮਾਰਦਾ ਯਾਰ।
ਹੈ ਹਾਂ,
ਨਜ਼ਾਰੇ ਫੁੱਲ ਆ।
ਫੁੱਲ ਨਜ਼ਾਰੇ ਆ।
ਹਾਂ ਬਾਈ।
ਅੱਛਾ ਯਾਰ।
ਹਾਂ,
ਉਦੋਂ ਫਾਰਮ ਬਣਾਉਂਦੇ ਸੀ, ਉਦੋਂ ਪਾਈ ਸੀ ਆਪਾਂ ਵੀਡੀਓ।
ਹਾਂ ਹਾਂ।
ਹੁਣ ਆਹ ਰੱਖ ਲਈ, ਕਿੰਨੀਆਂ ਕੁ ਰੱਖ ਲਈਆਂ ਗਾਵਾਂ?
ਇਹ ਤਾਂ ਬਈ 6-7 ਹੀ ਲਿਆਂਦੀਆਂ ਨੇ, ਲਿਆਈ ਜਾਂਦੇ ਗਾਈਆਂ।
ਅੱਛਾ।
ਹਾਂ।
ਨਹੀਂ ਨਜ਼ਾਰੇ ਆਉਂਦੇ ਆ ਕਿ ਮੱਥਾ ਜਿਹਾ ਮਾਰੀ ਜਾਂਦਾ?
ਬਾਈ ਸਵਾਦ ਆ ਫੁੱਲ।
ਅੱਛਾ।
ਹਾਂ
ਯਾਰ, ਨਾਲੇ ਕਹਿੰਦੇ ਬਾਹਰ ਬੂਰ ਵਗ ਜੇ ਬੰਦਾ, ਇੱਥੇ ਕੀ ਫਾਇਦਾ ਗਾ?
ਬਾਈ ਬਾਹਰ ਤਾਂ ਦਿਹਾੜੀ ਆ ਯਾਰ।
ਹਾਂ।
ਮੇਰੇ ਨਾਲ ਦੇ ਗਏ ਹੋਏ ਯਾਰ ਮਿੱਤਰ।
ਅੱਛਾ।
ਕੋਈ ਐਡਾ ਹੈ ਨਹੀਂ ਗੱਲਬਾਤ।
ਹਾਂ ਠੀਕ ਹੈ। ਤੇ ਕਿੰਨੀਆਂ ਗਾਵਾਂ ਹੁਣ ਦੁੱਧ ਤੇ?
ਹੁਣ ਬਾਈ ਬਸ 4-5 ਗਾਈਆਂ ਨੇ ਦੁੱਧ ਤੇ ਆਪਣੇ ਕੋਲੇ।
ਸਟਾਰਟਿੰਗ ਇੰਨੇ ਤੋਂ ਕਰੀ ਆ?
ਹਾਂ ਬਾਈ।
ਠੀਕ ਹੈ। ਤੇ ਮਗਰ ਆਹ ਸੂਣ ਵਾਲੀਆਂ ਨੇ?
ਹਾਂ ਬਾਈ, ਵਿੱਚ ਸੂਣ ਵਾਲੇ ਆ ਪਸ਼ੂ ਆਪਣੇ ਕੋਲੇ।
ਠੀਕ ਹੈ। ਤੇ ਦੁੱਧ ਦੱਧ ਵਧੀਆ ਹੋ ਜਾਂਦਾ ਹੈਗਾ?
ਬਾਈ ਨਜ਼ਾਰੇ ਆ ਫੁੱਲ, ਪੂਰਾ ਘੈਂਟ ਕੰਮ ਆ ਯਾਰ।
ਮੈਨੂੰ ਤਾਂ ਇਹ ਮਾ ਸਤਨਾਮ ਕਿਤੇ ਬੜਾ ਕਰੀ ਜਾਂਦਾ, ਭੱਜੂਗਾ ਭੱਜੂਗਾ ਇਹ।
ਨਾ ਨਾ ਬਾਈ, ਨਿਆਰੀ ਵਾਲਾ ਜੀ ਬਾਹਲਾ ਲੱਗਦਾ ਘਰ ਨਾਲੋਂ ਇੱਥੇ।
ਹਾਂ, ਅੱਛਾ, ਇੱਥੇ ਹੀ ਰਹਿਣਾ ਹੈ?
ਹਾਂ। ਹਾਂ ਬਾਈ, ਇੱਥੇ ਹੀ ਹੁੰਦੇ ਦਿਨ ਰਾਤ ਆਪਾਂ।
ਅੱਛਾ ਯਾਰ, ਠੀਕ ਆ। ਇਹ ਵੀ ਸਤਨਾਮ ਨੇ ਪਾਲਿਆ ਫਾਰਮ ਸ਼ੁਰੂ ਕਰ ਲਿਆ, ਕਹਿੰਦਾ ਵੀ ਆਪਾਂ ਗਾਵਾਂ ਦਾ ਕੰਮ ਕਰਨਾ। ਮੈਂ ਇਹਨੂੰ ਬਥੇਰੀ ਰਾਏ ਦਿੱਤੀ, ਮੈਂ ਤੂੰ ਬਾਹਰ ਵਗ ਜਾ, ਇੱਥੇ ਹੀ ਕਰਦਾ। ਇਹ ਕਹਿੰਦਾ ਮੈਂ ਤਾਂ ਫਿਰ ਇੱਥੇ ਹੀ ਰਹੂੰਗਾ, ਕਹਿੰਦਾ ਆਪਾਂ ਜਿੰਨਾ ਕੁ ਵੀ ਹੋਇਆ ਆਪਣੇ ਤੋਂ, ਜਿੰਨੀ ਕੁ ਮਿਹਨਤ ਹੋਈ ਇੱਥੇ ਹੀ ਕਰਾਂਗੇ ਹਨਾ। ਤੇ ਵਧੀਆ ਕੰਮ ਸਟਾਰਟ ਕਰ ਲਿਆ ਬਾਈ ਇਹਨੇ ਕਿਰਾ ਹਨਾ, ਛੋਟਾ ਜਿਹਾ ਫਾਰਮ ਪਾਇਆਗਾ ਵਧੀਆ। ਤੇ ਕੁਛ ਕੁ ਗਾਵਾਂ ਘਰੇ ਸੀਗੀਆਂ, ਕੁਛ ਕੁ ਇਹਨੇ ਪਾਈਆਂ ਹਜੇ ਨਵੀਆਂ, ਤੇ ਹੌਲੀ ਹੌਲੀ ਲਿਆਈ ਜਾਂਦਾ ਹੈਗਾ ਹਨਾ। ਮਸ਼ੀਨ ਮਸ਼ੂਨ ਲਾਉਣੀ ਲਾਉਣੀ ਸਿੱਖ ਗਿਆ ਹਨਾ ਹੁਣ ਤਾਂ?
ਹਾਂ ਬਾਈ, ਸੌਖੀ ਆ ਕੰਮ।
ਅੱਛਾ।
ਹਾਂ, ਇੱਕ ਦੋ ਦਿਨ ਜੇ ਲੱਗਿਆ ਕਰਾਂ, ਹਿਸਾਬ ਕਿਤਾਬ ਜਾਂ ਨਹੀਂ ਆਇਆ ਆਪਾਂ ਨੂੰ।
ਪਹਿਲਾਂ ਤਾਂ ਨਹੀਂ ਆਉਂਦੀ ਸੀ ਹਨਾ? ਹਾਂ ਹਾਂ, ਚੱਲ ਹੁਣ ਤਾਂ ਮਸ਼ੀਨ ਮਸ਼ੂਨ ਲਿਆਇਆ ਹਨਾ।
ਹਾਂ।
ਇੱਧਰ ਇਹਨੇ ਕੰਮ ਕਰਿਆ ਹੋਇਆ ਵਧੀਆ ਹਨਾ, ਅੱਜ ਨਵੀਂ ਲਿਆਇਆ ਇਹ, ਤੇ ਫਾਰਮ ਵੀ ਪਾ ਲਿਆ ਵਧੀਆ। ਹਜੇ ਤੈਨੂੰ ਹੌਲੀ ਹੌਲੀ ਨੌਲੇਜ ਆਊਗੀ ਹਨਾ ਵੀ ਕਿਵੇਂ ਕਿਵੇਂ ਕਰੀ ਜਾਂਦਾ ਹੈਗਾ। ਬਾਕੀ ਆਏ ਆ ਵੀ ਘਰੇ ਪਸ਼ੂ ਰੱਖੇ ਹੋਏ ਸੀ ਨਾ?
ਹਾਂ ਹਾਂ ਬਾਈ, ਆਪਾਂ ਨੂੰ 4-5 ਸਾਲ ਹੋ ਗਏ ਸੀ ਕਰੀ ਜਾਂਦਿਆਂ ਨੂੰ।
ਠੀਕ ਹੈ ਠੀਕ ਹੈ, ਚੱਲ ਵਧੀਆ। ਤੇ ਇੱਕ ਨਾ ਮੈਂ ਸਤਨਾਮ ਨੇ ਇੱਕ ਕੰਮ ਹੋਰ ਸ਼ੁਰੂ ਕਰਿਆ ਹੈਗਾ ਨਾ, ਆਪਾਂ ਤੁਹਾਨੂੰ ਉਹ ਵੀ ਦਿਖਾਉਣੇ ਆ ਨਾਲ ਨਾਲ। ਗਾਵਾਂ ਤਾਂ ਇਹ ਰੱਖਦਾ ਹੀ ਰੱਖਦਾ ਹੈਗਾ, ਤੇ ਨਾਲ ਨਾਲ ਨਾ ਇਹ ਬੱਚੀਆਂ ਜਿਹੜੀਆਂ ਉਹ ਵੀ ਲੈ ਕੇ ਆਇਆ ਹਨਾ। ਜਿਵੇਂ ਕਈ ਵਾਰੀ ਆਪਣੇ ਫਾਰਮਰ ਭਰਾ ਕਹਿੰਦੇ ਆ ਵੀ ਸਾਨੂੰ ਇਸ ਤਰੀਕੇ ਦੀ ਬੱਚੀ ਚਾਹੀਦੀ ਆ ਹਨਾ। ਸੋ ਇਹ ਚੰਗੀ ਚੀਜ਼ ਦੇਖ ਕੇ, ਚੰਗੀ ਕੁਆਲਿਟੀ ਦੇਖ ਕੇ ਲੈ ਕੇ ਆਉਂਦਾਗਾ, ਤੁਹਾਨੂੰ ਮੈਂ ਦਿਖਾਉਣਾਗਾ ਉਹ ਵੀ। ਤੇ ਇਹਨੂੰ ਆਹ ਜਿਹੜੀ ਮਸ਼ੀਨ ਇੱਕ ਵਾਰੀ ਲਾ ਲੈਣ ਦੇ, ਆਪਾਂ ਤੁਹਾਨੂੰ ਉਹ ਬੱਚੀਆਂ ਦਿਖਾਵਾਂਗੇ ਫਿਰ ਇਹਦੇ ਕੋਲੇ ਕਿਹੜੀ ਕੁਆਲਿਟੀ ਦੀਆਂ ਨੇ ਹਨਾ। ਜੇ ਕਿਸੇ ਨੇ ਤੁਸੀਂ ਲੈਣੀਆਂ ਨੇ ਤਾਂ ਮੈਂ ਨੰਬਰ ਦੇ ਦੂੰ ਇਹਦਾ ਸਕਰੀਨ ਤੇ, ਤੇ ਤੁਸੀਂ ਇਹਦੇ ਨਾਲ ਗੱਲ ਕਰਕੇ ਉਹ ਲੈ ਸਕਦੇ ਹੋ। ਚੰਗੀ ਚੀਜ਼ ਲਿਆਇਆ ਭਾਲ ਕੇ ਵਧੀਆ ਵੀ। ਕਈ ਵਾਰੀ ਇਹ ਹੁੰਦਾ ਗਿਆ ਯਾਰ, ਕਈ ਇਹਦੇ ਯਾਰ ਮਿੱਤਰ ਵੀ ਮੰਗ ਲੈਂਦੇ ਸੀ ਵੀ ਯਾਰ ਤੈਨੂੰ ਤਾਂ ਪਤਾ ਹਨਾ, ਨੌਲੇਜ ਹੈ ਇਹ ਚੀਜ਼ ਦੀ, ਵੀ ਤੂੰ ਸਾਨੂੰ ਲਿਆ ਦਿਆ ਕਰ ਹਨਾ, ਵੀ ਅਸੀਂ ਲੈ ਲਿਆ ਕਰਾਂਗੇ। ਤਾਂ ਕਰਕੇ ਲੈ ਕੇ ਆਇਆਗਾ। ਤੇ ਜੇ ਤੁਹਾਨੂੰ ਵੀ ਚਾਹੀਦੀਆਂ ਤਾਂ ਤੁਹਾਨੂੰ ਦਿਖਾ ਦੇਣਾ ਮੈਂ, ਤੇ ਤੁਸੀਂ ਇਹਦੇ ਨਾਲ ਕਰ ਲਿਓ ਗੱਲਬਾਤ, ਠੀਕ ਹੈ। ਦਿਖਾਉਣਾ ਹੁਣ ਮੈਂ।
ਲੈ ਵੀ ਆ ਤਿੰਨ ਬੱਚੀਆਂ ਬਾਈ ਇਹਦੇ ਕੋਲੇ, ਠੀਕ ਹੈ, ਤਿੰਨੇ ਜਰਸੀ ਆ ਹਨਾ। ਜਿਵੇਂ ਜਰਸੀ ਦੀ ਅਕਸਰ ਡਿਮਾਂਡ ਰਹਿੰਦੀ ਹੈ ਬਾਈ ਸਾਨੂੰ ਜਰਸੀ ਬੱਚੀਆਂ ਮਿਲ ਜਾਣ, ਇਹ ਜਰਸੀ ਲਿਆਇਆ ਭਾਲ ਕੇ। ਤੇ ਸਤਨਾਮ ਦੱਸੀ ਚੰਗਾ ਮਾੜਾ ਜਿਹਾ ਛੇਤੀ ਛੇਤੀ ਇਹਨਾਂ ਦੀ ਡਿਟੇਲ ਕੀ ਗੱਲਬਾਤ ਆ ਨਾ।
ਦੰਦੋਂ ਖੀਰੀਆਂ ਨੇ ਬਾਈ ਬੱਚੀਆਂ ਆਪਣੀਆਂ ਸਾਰੀਆਂ ਇਹ ਤਿੰਨੀ।
ਠੀਕ ਹੈ।
ਹਾਂ।
ਕਿੰਨੀ ਕਿੰਨੀ ਉਮਰ ਹੋਊ ਇਹਨਾਂ ਦੀ?
ਇਹਨਾਂ ਦੀ ਬਾਈ ਹੋਊਗੀ 8-8 9-9 ਮਹੀਨੇ ਯਾਰ।
8-8 9-9 ਮਹੀਨਿਆਂ ਦੀ।
ਹਾਂ।
ਠੀਕ ਹੈ। ਇੱਕ ਆ ਹੋਈ ਬੱਚੀ, ਕੀ ਪ੍ਰਾਈਸ ਅਲੱਗ-ਅਲੱਗ ਹੈ ਕਿ ਇਕੱਠੀਆਂ ਦੀ ਹੈ?
ਬਸ ਇਕੱਠੀਆਂ ਦਾ ਬਾਈ 25 ਦੇ ਹਿਸਾਬ ਨਾਲ ਹੀ ਹੈ ਯਾਰ।
ਅੱਛਾ।
ਹਾਂ।
ਠੀਕ ਆ। ਆਹ ਦੇਖੋ ਬਾਈ ਇੱਕ ਆ ਸੀਗੀ। ਰੇਟ ਤੂੰ ਕੁਝ ਜ਼ਿਆਦਾ ਨਹੀਂ ਕਰੀ ਜਾਂਦਾ ਹੈਗਾ?
ਰੇਟ ਬਾਈ ਬਰੀਡ ਆ ਯਾਰ, ਇੱਕ ਫਾਰਮ ਦੀ ਲਈਆਂ ਨੇ ਆਪਾਂ।
ਅੱਛਾ।
ਹਾਂ।
ਤੇ ਫਿਰ ਮਾਨਤਾਨ ਤਾਂ ਕਰ ਦੇਗਾ?
ਮਾਨਦਾਨ ਵਧੀਆ ਕਰਾਂਗੇ ਬਾਈ ਪੂਰਾ ਆਪਾਂ।
ਅੱਛਾ।
ਹਾਂ।
ਠੀਕ ਹੈ। ਲੈ ਵੀ ਆਹ ਤਿੰਨ ਬੱਚੀਆਂ ਬਾਈ ਇਹਦੇ ਕੋਲੇ, ਠੀਕ ਹੈ। ਤੇ ਬਾਕੀ ਜੇ ਕਿਸੇ ਨੇ ਸਿੰਗਲ ਲੈਣੀ ਹੋਵੇ ਤਾਂ ਉਸ ਹਿਸਾਬ ਨਾਲ ਰੇਟ ਹੈ ਨਾ।
ਹਾਂ ਹਾਂ ਬਾਈ।
ਤੇ ਬਾਕੀ ਤੁਸੀਂ ਇਹਦੇ ਨਾਲ ਕਰ ਲਿਓ ਗੱਲ ਬਾਈ। ਆਹ ਤਿੰਨ ਬੱਚੀਆਂ, ਤਿੰਨੇ ਜਰਸੀ ਆ, ਠੀਕ ਹੈ। ਚੰਗੀਆਂ ਬੱਚੀਆਂ, ਚੰਗੀ ਬੇਲ ਹੈ ਤੇ ਤਿਆਰ ਹੋਣ ਵਾਲੀਆਂ ਬਾਈ ਹਨਾ। ਇਹਦਾ ਹੋ ਵੀ ਛੇਤੀ ਜਾਂਦੀਆਂ ਨੇ ਤਿਆਰ। ਤੇ ਜੇ ਕਿਸੇ ਨੇ ਲੈਣੀਆਂ ਹੁਣ ਇਹਦਾ ਮੂੰਹ ਮੱਥਾ ਚੈੱਕ ਕਰ ਲਓ ਬਾਈ, ਇਹਦਾ ਮੂੰਹ ਮੱਥਾ ਦੇਖ ਲਓ, ਠੀਕ ਹੈ।
ਹਾਂ।
ਇੱਕ ਆਪਣੇ ਆ ਇੱਧਰਲੇ ਪਾਸੇ ਖੜੀ ਹੈ, ਮਗਰਲੇ ਪਾਸੇ ਤੁਹਾਨੂੰ ਮੈਂ ਦਿਖਾਉਣਾ ਇਹ ਵੀ, ਖੜ ਜਾਓ। ਇਹ ਆ ਫਿਰਦੀ ਆ, ਆ ਵੀ ਬਹੁਤ ਸੋਹਣੀ ਬੱਚੀ ਆ ਬਾਈ, ਆਹ ਦੇਖ ਲਓ, ਠੀਕ ਹੈ। ਇਹ ਮੇਰੇ ਮਗਰ ਮਗਰ ਫਿਰਦੀ ਆ। ਲਓ ਜੀ, ਇਹ ਬਾਈ ਤਿੰਨ ਬੱਚੀਆਂ ਇਹਦੇ ਵਾਸਤੇ, ਇਹਦੇ ਕੋਲੇ ਸੇਲ ਵਾਸਤੇ ਆ, ਜੇ ਕਿਸੇ ਨੇ ਲੈਣੀਆਂ ਹੁਣ। ਤੇ ਰੇਟ ਬਾਕੀ ਫੋਨ ਕਰੋਗੇ ਮਾਨਤਾਨ ਕਰੋਗਾ? ਮਾਨਤਾਨ ਤਾਂ ਮਾਨਤਾਨ ਪੂਰਾ ਫੁੱਲ ਵਧੀਆ ਕੀਤਾ ਜਾਊਗਾ।
ਹਾਂ ਬਾਈ ਪੂਰਾ ਵਧੀਆ ਮਾਨਦਾਨ ਕਰਾਂਗੇ।
ਤੁਸੀਂ ਇੱਕ ਵਾਰੀ ਕਾਲ ਕਰੋ, ਠੀਕ ਹੈ ਜੀ। ਪਿੰਡ ਜੋਧਪੁਰ ਹੈ ਤੇ ਜ਼ਿਲ੍ਹਾ ਹੈਗਾ ਬਠਿੰਡਾ ਹੈ ਬਾਈ ਦਾ, ਜੋਧਪੁਰ ਪਾਖਰ ਮੌੜ ਮੰਡੀ ਦੇ ਕੋਲੇ ਆ ਪਿੰਡ, ਠੀਕ ਹੈ ਜੀ। ਤੇ ਕਰ ਲਿਓ ਬਾਈ ਨਾਲ ਸੰਪਰਕ।